ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੁਸੀਂ ਦੇਖ ਹੀ ਲਿਆ ਕਿ ਆਪਾਂ ਅੱਜ ਬਰਸੀਨ ਦੇ ਬੀਜ ਬਾਰੇ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ, ਜਾਣਕਾਰੀ। ਤੇ ਅੱਗੇ ਆਪਾਂ ਇਹ ਵੀਡੀਓ ਬਿਜਾਈ ਤੋਂ ਕੁਛ ਕੁ ਦਿਨ ਪਹਿਲਾਂ ਪਾਈ ਸੀ, ਪਿਛਲੀ ਵਾਰੀ ਵੀ ਤੇ ਉਸ ਤੋਂ ਪਿਛਲੀ ਵਾਰੀ ਵੀ। ਐਤਕੀ ਆਪਣਾ ਵੀਡੀਓ ਪਾਉਣ ਦਾ ਇਹੀ ਮਕਸਦ ਹੈ ਕਿ ਅੱਗੇ ਆਪਾਂ ਨੂੰ ਕੁਛ ਕੁ ਵੀਰਾਂ ਦੇ ਫੋਨ ਆਏ ਸੀਗੇ ਕਿ ਸਾਨੂੰ ਬੀਜ ਦਿੱਤਾ ਜਾਵੇ, ਪਰ ਜਦ ਕਿ ਆਪਣੇ ਕੋਲੇ ਬੀਜ ਖਤਮ ਹੋ ਚੁੱਕਿਆ ਸੀਗਾ। ਤੇ ਉਹਨਾਂ ਵੀਰਾਂ ਨੇ ਸਾਨੂੰ ਕਿਹਾ ਸੀਗਾ ਕਿ ਤੁਸੀਂ ਜੋ ਨੈਕਸਟ ਟਾਈਮ ਬੀਜ ਰੱਖਿਆ ਤਾਂ ਸਾਨੂੰ ਜ਼ਰੂਰ ਦੇਣਾ, ਪਰ ਉਹਨਾਂ ਦੇ ਆਪਣੇ ਕੋਲੇ ਯਾਰ ਹੁਣ ਇਸ ਟਾਈਮ ਨੰਬਰ ਨਹੀਂ ਹੈ, ਕੋਈ ਫੋਨ 'ਚ ਨੰਬਰ ਨਹੀਂ ਸੇਵ ਕੀਤਾ ਗਿਆ। ਤੇ ਉਹਨਾਂ ਵੀਰਾਂ ਤੱਕ ਇਹ ਵੀਡੀਓ ਪਹੁੰਚ ਗਈ ਤਾਂ ਉਹ ਸਾਡੇ ਨਾਲ ਸੰਪਰਕ ਕਰ ਲੈਣ। ਉਹਨਾਂ ਦਾ ਆਪਣਾ ਫੋਨ ਨੰਬਰ ਸਕਰੀਨ 'ਤੇ ਤੁਹਾਨੂੰ ਦਿੱਤਾ ਹੋਇਆ ਵਾ। ਤੇ ਬਾਕੀ ਜਿਹੜਾ ਆਪਣੇ ਕੋਲੇ ਇਹ ਬੀਜ ਹੈ, ਹਾੜੂ ਨਸਲ ਦਾ ਬੀਜ ਹੈ ਵੀਰੇ। ਇਹ ਆਪਣਾ ਜੁਲਾਈ ਦੇ ਮਹੀਨੇ ਦੇ ਵਿੱਚ ਪੱਕਦਾ ਵਾ ਤੇ ਬਿਲਕੁਲ ਹਰੇ ਨਾਲ ਹੀ ਇਹਦੀ ਵਢਾਈ ਕੀਤੀ ਜਾਂਦੀ ਹੈ। ਕੋਈ ਇਹਦੇ 'ਤੇ ਆਪਾਂ ਸਪਰੇਅ ਨਹੀਂ ਕੀਤੀ ਗੀ, ਬਿਨਾਂ ਸਪਰੇਅ ਤੋਂ ਕੁਦਰਤੀ ਤੌਰ 'ਤੇ ਪਕਾਇਆ ਹੁੰਦਾ ਵਾ। ਬਾਕੀ ਜਿਹੜਾ ਤੁਸੀਂ ਦੇਖ ਰਹੇ ਆ ਇਹਦੀ ਕੁਆਲਿਟੀ ਆ, ਉਹ ਬਹੁਤ ਵਧੀਆ ਵਾ। ਜਿੱਦਾਂ ਕਿ ਆ ਪਿੱਛੇ ਦੀ ਪਿੱਛੇ ਪੂਰੇ ਦੇ ਪੂਰੇ ਲੌ ਦਿੰਦਾ ਰਿਹਾ ਵਾ ਪੂਰਾ। ਠੰਡ ਦੇ ਜਿਵੇਂ ਜਨਵਰੀ ਫਰਵਰੀ ਦੇ ਵਿੱਚ ਪੂਰੀ ਠੰਡ ਹੁੰਦੀ ਆ, ਉਸ ਸਮੇਂ ਵੀ ਇਹਦੀ ਕਟਾਈ ਨਹੀਂ ਰੁਕਦੀ ਗੀ, ਨਾਲ ਦੀ ਨਾਲ ਇਹ ਲੌ ਪਿੱਛੇ ਫੋਟ ਕਰੀ ਜਾਂਦੇ ਇਹਦੇ। ਆਪਾਂ ਪੂਰਾ ਜਾਣੀ ਕਿ ਨੌ ਦਸ ਲੌ ਇਹਦੇ ਲੈ ਲਏ ਆ ਤੇ ਫੇਰ ਹੀ ਬੀਜ ਤਿਆਰ ਕੀਤਾ ਵਾ। ਜਿਵੇਂ ਕਿ ਆਪਾਂ ਪੂਰਾ ਵੱਢ ਕੇ ਸ਼ਹਿਰ ਵੀ ਸਿੱਟਿਆ ਵਾ, ਪੂਰਾ ਪਸ਼ੂਆਂ ਨੂੰ ਚਾਰਿਆ ਵੀ ਆ ਤੇ ਬਾਅਦ ਵਿੱਚ ਆਪਾਂ ਇਸ ਦਾ ਬੀਜ ਵੀ ਬਣਾਇਆ ਵਾ। ਬਾਕੀ ਇਹਦੇ ਵਿੱਚ ਕੋਈ ਵੀ ਚਟਾਲਾ ਜਾਂ ਕਾਸ਼ਨੀ ਕਿਸੇ ਤਰ੍ਹਾਂ ਦਾ ਕੋਈ ਨਦੀਨ ਨਹੀਂ ਹੈਗਾ ਗਾ। ਤੁਸੀਂ ਦੇਖ ਸਕਦੇ ਆ ਕਿ ਪੂਰਾ ਭਰ ਕੇ ਕਿਤੇ ਵੀ ਖਾਲੀ ਨਹੀਂ ਰਹਿੰਦਾ, ਪੂਰੀ ਫੋਟ ਕਰਦਾ ਵਾ ਤੇ ਸਾਰੇ ਦਾ ਸਾਰਾ ਵਾਹਣ ਭਰ ਜਾਂਦਾ ਵਾ। ਜੇ ਆਪਣਾ ਵੀ ਵਿਰਲਾ ਵੀ ਹਰਾ ਹੁੰਦਾ ਨਾ, ਪਰ ਇਹਦੀ ਫੋਟ ਬਹੁਤ ਵਧੀਆ ਹੁੰਦੀ ਆ। ਬਹੁਤ ਵਧੀਆ ਕੁਆਲਿਟੀ ਦਾ ਬੀਜ ਆਪਾਂ ਹਰ ਸਾਲ ਵੇਚੀਦਾ। ਆਪਣੇ ਕੋਲ ਕੋਈ ਬਾਹਲਾ ਜ਼ਿਆਦਾ ਬੀਜ ਨਹੀਂ ਹੈਗਾ ਗਾ। ਦੁਕਾਨਦਾਰ ਵੀਰਾਂ ਵੀਰ ਆਪਣੇ ਨਾਲ ਨਾ ਸੰਪਰਕ ਕਰਨ, ਕਿਉਂਕਿ ਆਪਣੇ ਕੋਲੇ ਕੁਆਂਟਲ ਕੁ ਬੀਜ ਹੁੰਦਾ ਵਾ ਵੇਚਣ ਲਈ। ਤੇ ਸੋ ਜਿਹੜੇ ਵੀਰਾਂ ਨੇ ਦੋ ਦੋ ਚਾਰ ਚਾਰ ਕਿੱਲੋ ਲੈਣਾ, ਆਪਣੇ ਵਾਸਤੇ ਪੱਠੇ ਤਿਆਰ ਕਰਨੇ ਆ, ਉਹ ਵੀਰ ਆਪਣੇ ਨਾਲ ਸੰਪਰਕ ਕਰ ਸਕਦੇ ਆ। ਤੇ ਆਪਾਂ ਗਰੰਟੀ ਵਾਲਾ ਬੀਜ ਪੂਰਾ ਦੇਵਾਂਗੇ ਹਾੜੂ। ਆਹ ਦੇਖ ਸਕਦੇ ਤੁਸੀਂ ਆਪਣਾ ਜਦੋਂ ਆਪਣਾ ਇਹਦੀ ਬੀਜ ਰੱਖਿਆ ਗਿਆ ਵਾ, ਪੂਰਾ ਹਰੇ ਨਾੜ ਦੇ ਵਿੱਚ ਹੀ ਬੀਜ ਬਣਾਇਆ ਵਾ। ਇਹ ਸੁੱਕਦਾ ਤਾਂ ਹੈ।